ਮੈਂ ਕਿਹਾ ਮੈਨੂੰ ਇੱਕ ਗੱਲ ਦੱਸ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਮੇਰੇ ਬੰਦੇ ਨੂੰ ਮਗਰ ਲਾਉਣੀ ਐ? ਇੱਕ ਗੱਲ ਨਾ ਮੇਰੀ ਧਿਆਨ ਨਾਲ ਸੁਣ ਲੈ, ਤੂੰ ਬਾਹਰ ਕੁਛ ਮਰਜ਼ੀ ਕਰ, ਮੈਂ ਤੇਰੇ ਤੋਂ ਕੀ ਲੈਣਾ, ਪਰ ਜੇ ਮੇਰੇ ਬੰਦੇ ਨੂੰ ਆਪਦੇ ਮਗਰ ਲਾਉਣ ਦੀ ਕੋਸ਼ਿਸ਼ ਕੀਤੀ ਆ ਨਾ, ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ, ਇੰਨੀ ਗੱਲ ਸਮਝ ਲੈ।
ਹਾਏ ਹਾਏ, ਆ ਬਾਹਲੀ ਖੋਰੂ ਜਾ ਪਈ ਜਾਂਦਾ ਹੈ। ਕੀ ਗੱਲ ਹੋ ਗਈ?
ਦੀਦੀ, ਮੈਂ ਸੱਚੀ ਕਹਿੰਨੀ ਆ, ਮੈਂ ਉਹਨੂੰ ਕਦੇ ਕੋਈ ਗੱਲ ਨਹੀਂ ਕਹੀ ਹੈਗੀ। ਉਲਟਾ ਤੁਹਾਡਾ ਘਰ ਵਾਲਾ ਹੀ ਮੈਨੂੰ ਪਰੇਸ਼ਾਨ ਕਰਦਾ ਰਹਿੰਦਾ।
ਤੂੰ ਡੋਰੇ ਪਾਉਣੀ ਐ, ਤੂੰ ਧਿਆਨ ਖਿੱਚਦੀ ਐ ਉਹਦਾ। ਨਾ ਮੈਨੂੰ ਐਂ ਦੱਸ, ਆਪਦੇ ਵੱਡਿਆਂ ਨਾਲ ਕੌਣ ਮੈਚਿੰਗਾਂ ਕਰਦਾ ਹੈ? ਆ ਤੇਰਾ ਸੂਟ ਉਹਦੇ ਕੁੜਤੇ ਪਜਾਮੇ ਨਾਲ ਮਿਲਦਾ, ਆ ਤੇਰੀ ਚੁੰਨੀ ਉਹਦੀ ਪੱਗ ਨਾਲ ਮਿਲਦੀ ਆ। ਮਾੜੀ ਮੋਟੀ ਤਾਂ ਸ਼ਰਮ ਕਰ ਲੈ, ਮਾੜੀ ਮੋਟੀ ਤਾਂ ਸ਼ਰਮ ਕਰ ਲੈ, ਮੈਚਿੰਗ ਕਰਨ ਲੱਗੀ ਉਹਦੇ ਨਾਲ।
ਦੀਦੀ, ਤੁਸੀਂ ਮੈਨੂੰ ਤਾਂ ਕਹੀ ਜਾਂਦੇ ਹੋ, ਪਰ ਤੁਸੀਂ ਇੱਕ ਵਾਰੀ ਗੁਰੀ ਭਾਈ ਨੂੰ ਵੀ ਕਹਿ ਸਕਦੇ ਹੋ। ਤੁਸੀਂ ਵੀ ਤਾਂ ਸਾਰੀਆਂ ਗੱਲਾਂ ਸੁਣੀਆਂ ਨੇ, ਉੱਥੇ ਕੀ ਗੱਲ ਹੋਈ ਹੈ ਕੀ ਨਹੀਂ।
ਨਾ ਕੀ ਕਹਾਂ, ਕੀ ਕਹਾਂ ਗੁਰੀ ਬਾਈ ਨੂੰ ਦੱਸੀ?
ਉਹ ਮੈਨੂੰ ਕਿਉਂ ਤੰਗ ਕਰਦਾ ਇੰਨਾ?
ਕੀ ਕਹਾਂ ਮੈਂ?
ਮੈਨੂੰ ਕਿਉਂ ਤੰਗ ਕਰਦਾ ਉਹ?
ਤੰਗ ਨਾ ਤੰਗ ਪਹਿਲਾਂ ਤੂੰ ਕਰਦੀ ਆ, ਮੈਂ ਤੈਨੂੰ ਦੱਸਾਂ, ਮੇਰਾ ਪਾਰਾ ਬਹੁਤ ਵਧਿਆ ਪਿਆ। ਨਹੀਂ ਤੂੰ ਇੰਨੀ ਸ਼ਰਮ ਤਾਂ ਕਰ ਲੈ ਵੀ ਹਜੇ ਥੋੜਾ ਚਿਰ ਹੋਇਆ ਤੇਰੇ ਬੰਦੇ ਮਰੇ ਨੂੰ ਹੈ, ਤੇ ਤੂੰ ਤੂੰ ਕੀ ਲੱਛਣ ਕਰੀ ਜਾਨੀ ਆ? ਜੇ ਇਸ ਘਰ 'ਚ ਰਹਿਣਾ ਨਾ, ਮੈਂ ਤੈਨੂੰ ਫੇਰ ਵਾਰਨਿੰਗ ਦੇਣੀ ਆ ਵੀ ਜੇ ਇਸ ਘਰ 'ਚ ਰਹਿਣਾ ਨਾ ਤਾਂ ਆਪਦਾ ਦਿਮਾਗ ਸੈੱਟ ਕਰ ਲੈ, ਤੇ ਨਹੀਂ ਮੈਂ ਸੈੱਟ ਕਰਨ ਲੱਗੀ ਮਿੰਟ ਦੋ ਲਾਉਂਗੀ, ਤੇ ਫਿਰ ਅੱਜ ਤੋਂ ਬਾਅਦ ਅੱਜ ਤੋਂ ਬਾਅਦ ਜੇ ਤੇਰੀ ਮੈਚਿੰਗ ਮੈਨੂੰ ਦਿਸ ਗਈ ਨਾ।
ਹਾਂ ਮੰਮੀ, ਠੀਕ ਹੈ।
ਹਾਂ ਪੁੱਤ, ਮੈਂ ਤਾਂ ਠੀਕ ਐ। ਮੈਨੂੰ ਤੂੰ ਐਂ ਦੱਸ, ਆ ਬਾਹਰ ਰੌਲਾ ਜਿਹਾ ਕਿਉਂ ਪਈ ਜਾਂਦਾ ਇੰਨਾ?
ਆਹ, ਕੁਛ ਨਹੀਂ, ਤੂੰ ਬਾਹਲੀ ਟੈਨਸ਼ਨ ਨਾ ਲਿਆ ਕਰ, ਤੂੰ ਨਾ ਬਸ ਆਪਦਾ ਆਰਾਮ ਕਰਿਆ ਕਰ, ਤੈਨੂੰ ਇਹਨਾਂ ਗੱਲਾਂ ਤੋਂ ਕੀ ਲੈਣਾ।
ਦੀਦੀ, ਮੈਨੂੰ ਐ ਤਾਂ ਦੱਸ ਦਿਓ, ਤੁਸੀਂ ਮੇਰਾ ਮਾੜਾ ਕੀ ਦੇਖ ਲਿਆ? ਮੈਂ ਮਾੜਾ ਕਰਿਆ ਕੀ ਆ?
ਮਾੜਾ ਕੀ ਦੇਖ ਲਿਆ? ਨਾ ਮਾੜਾ ਆ ਜਿਹੜੇ ਹਿਸਾਬ ਨਾਲ ਤੂੰ ਮੇਰੇ ਬੰਦੇ ਨਾਲ ਜੁੜੀ ਬੈਠੀ ਸੀ, ਆਏ ਤਾਂ ਤੀਵੀਆਂ ਆਪਦੇ ਬੰਦੇ ਨਾਲ ਵੀ ਨਹੀਂ ਬੈਠਦੀਆਂ ਵਿਹੜੇ ਦੇ ਵਿੱਚ।
ਦੀਦੀ, ਮੈਂ ਤਾਂ ਉੱਥੇ ਪਹਿਲਾਂ ਹੀ ਬੈਠੀ ਸੀ, ਗੁਰੀ ਮੇਰੇ ਕੋਲੇ ਆਇਆ ਸੀਗਾ। ਮੇਰਾ ਫਿਰ ਕੀ ਕਸੂਰ ਹੈ ਇਹ 'ਚ?
ਤੂੰ ਤੂੰ ਉੱਠ ਕੇ ਨਹੀਂ ਜਾ ਸਕਦੀ ਸੀ?
ਉਹਨੇ ਮੈਨੂੰ ਨਹੀਂ ਜਾਣ ਦਿੱਤਾ ਹੈਗਾ ਦੀਦੀ।
ਅੱਛਾ, ਤੂੰ ਐਡੀ ਭੋਲੀ ਸੀਗੀ ਹੈਂ, ਐਡੀ ਭੋਲੀ ਸੀਗੀ ਤੂੰ ਹੈਂ। ਅਮਨ ਨੂੰ ਤਾਂ ਤੂੰ ਮਗਰ ਲਾਈ ਫਿਰਦੀ ਸੀ, ਪਰ ਮੈਂ ਤੈਨੂੰ ਬਾਰ-ਬਾਰ ਕਹਿਨੀ ਆ, ਜੇ ਦੁਬਾਰੇ ਮੈਨੂੰ ਉਹਦੇ ਕੋਲੇ ਬੈਠੀ ਦਿਸ ਗਈ ਜਾਂ ਤੇਰੀ ਮੈਚਿੰਗ ਦੁਬਾਰੇ ਮੈਂ ਦੇਖ ਲਈ, ਮੈਨੂੰ ਇੱਕ ਵੀ ਗੱਲ ਦਾ ਪਤਾ ਲੱਗ ਗਿਆ ਨਾ।
ਮੰਮੀ, ਉਹ ਤਾਂ ਵੀਰਾ ਤੇ ਭਾਬੀ ਲੜਦੇ ਨੇ, ਤੈਨੂੰ ਭਾਬੀ ਦੇ ਸੁਭਾਅ ਦਾ ਪਤਾ ਤਾਂ ਹੈਗਾ। ਮੈਨੂੰ ਤਾਂ ਵਿਚਾਰੇ ਵੀਰੇ ਤੇ ਬਾਹਲਾ ਤਰਸ ਆਉਂਦਾ, ਕੀ ਕਰੇ?
ਕੀ ਕਰੀਏ ਪੁੱਤ, ਸੁਭਾਈ ਵਾਲਾ ਚੱਕ ਮੈਂ ਤੇਰੀ ਭਾਬੀ ਦਾ।
ਉਹੀ ਤਾਂ ਗੱਲ ਆ, ਮੈਂ ਤਾਂ ਕਹਿੰਦੀ ਸੀ ਅਖੇ ਮੇਰੀਆਂ ਭਰਜਾਈਆਂ ਆਉਣਗੀਆਂ, ਇੱਥੇ ਦੋ ਆਈਆਂ, ਦੋਨੇ ਹੀ ਨਹੀਂ ਕੰਮ ਦੀਆਂ ਹੈਗੀਆਂ। ਇੱਕ ਦਾ ਸੁਭਾਅ ਨਹੀਂ ਚੰਗਾ ਹੈਗਾ, ਇੱਕ ਊਂ ਫੁੱਟੇ ਕਰਮਾਂ ਵਾਲੀ ਆ ਗਈ।
ਪੁੱਤ, ਤੂੰ ਇਹ ਗੱਲ ਨਾ ਕਿਹਾ ਕਰ, ਇਹ ਪ੍ਰਮਾਤਮਾ ਲਿਖ ਕੇ ਤੋਰਦਾ ਹੁੰਦਾ, ਜਿਵੇਂ ਲਿਖਦਾ ਨਾ ਉਵੇਂ ਜਿਵੇਂ ਭੋਗਣੀ ਹੁੰਦੀ ਹੈ। ਮੈਨੂੰ ਤਾਂ ਲੱਗਦਾ ਹੈ ਉਹੀ ਗੱਲਾਂ ਉਹ ਕਰਦੇ ਹੋਣਗੇ, ਤਾਂ ਹੀ ਨੀ ਮੇਰੇ ਕੋਲ ਮਨੂ ਆਈ।
ਮੰਮੀ, ਕਾਹਨੂੰ ਕਰਦੇ ਆਂ ਅਸੀਂ ਉਹਦੇ ਕੋਲ ਇਹੋ ਜਿਹੀਆਂ ਗੱਲਾਂ? ਨਾਲੇ ਗੱਲ ਸੁਣ ਮੇਰੀ, ਇਹ ਤਾਂ ਕੁੜੀਆਂ ਕੁੜੀਆਂ ਦੇ ਕਰਮਾਂ ਦੀਆਂ ਗੱਲਾਂ ਹੁੰਦੀਆਂ ਨੇ। ਕਈ ਕੁੜੀਆਂ ਹੁੰਦੀਆਂ ਨੇ ਆਪਦੇ ਸਹੁਰੇ ਪਰਿਵਾਰ 'ਚ ਪੈਰ ਰੱਖਦੀਆਂ ਨੇ, ਉਹਨਾਂ ਨੂੰ ਕਿਤੇ ਤੋਂ ਕਿਤੇ ਪਹੁੰਚਾ ਦਿੰਦੀਆਂ ਨੇ, ਕਈ ਪਸਾੜੀ ਲਿਆ ਦਿੰਦੀਆਂ ਨੇ। ਆ ਮਾੜੇ ਕਰਮਾਂ ਵਾਲੀ ਸਾਡੇ ਕਰਮਾਂ 'ਚ ਧਰੀ ਹੋਈ ਸੀ, ਆਉਣ ਸਾਰ ਮੇਰੇ ਭਾਈ ਨੂੰ ਖਾ ਗਈ।
ਨੀ ਧੀਏ, ਤੂੰ ਇਹ ਗੱਲ ਕਦੋਂ ਕਹਿਣੋਂ ਹਟੇਂਗੀ? ਇਹ ਰੱਬ ਨੇ ਲਿਖੀ ਹੈ ਨਾ ਜਿਹੜੀ, ਉਹ ਭੋਗਣੀ ਪੈਂਦੀ ਹੈ। ਮੈਂ ਤੈਨੂੰ ਬਾਰ-ਬਾਰ ਕਹਿ, ਇਹ ਚ ਭਲਾ ਕੁੜੀਆਂ ਦਾ ਕੀ ਕਸੂਰ ਹੁੰਦਾ ਹੈਗਾ? ਇਹ ਤਾਂ ਰੱਬ ਲਿਖਦਾ ਹੈ।
ਚੱਲ ਮੰਮੀ, ਤੈਂ ਕਿਹੜਾ ਮੰਨਣਾ ਮੇਰੀ ਗੱਲ ਨੂੰ? ਕੋਈ ਗੱਲ ਨਹੀਂ, ਤੂੰ ਬੈਠ ਇੱਥੇ, ਤੈਨੂੰ ਭੇਜ ਦਿੰਨੀ ਆ ਮੈਂ ਤੇਰੀ ਲਾਡਲੀ ਨੂੰ ਤੇਰੇ ਕੋਲ।
ਜਾਂ ਭੇਜ ਮੇਰੇ ਕੋਲੇ।
ਹਾਂ, ਤੇਰਾ ਤਾਂ ਜਮਾਂ ਜੀ ਨਹੀਂ ਲੱਗਦਾ ਹੈਗਾ ਉਹਦੇ ਬਿਨਾਂ।
ਲੱਗੇ ਵੀਰ ਕਿਵੇਂ?
ਆਹੋ, ਉਸ ਤਾਂ ਮਾਰ ਰੱਖਿਆ ਤੈਨੇ, ਤੇਰੇ ਵਾਸਤੇ ਤਾਂ ਕੱਲੀ ਉਹੀ ਐ, ਹੋਰ ਨਹੀਂ ਤੈਨੂੰ ਕੋਈ ਦਿਖਦਾ ਹੈਗਾ ਘਰ 'ਚ।
ਮੈਂ ਤਾਂ ਪੁੱਤ ਤੈਨੂੰ ਮੇਰੀ ਗੱਲ ਸੁਣ ਲਾ, ਤਿੰਨੇ ਨਾ ਭੈਣ ਭਰਾ ਇੱਕੋ ਜਿਹੇ ਨੇ, ਇਹ ਤਾਂ ਤੁਹਾਡੇ ਮਨਾਂ 'ਚ ਪਤਾ ਨਹੀਂ ਕਿਉਂ ਫਰਕ ਪੈ ਰਿਹਾ।
ਫਰਕ?
ਸੋਨੂੰ ਸੋਨੂੰ ਤਾਂ ਐਂ ਲੱਗਦਾ ਵੀ ਇਹ ਇਕੱਲਾ ਮਨੂ ਦਾ ਪਿਆਰ ਕਰਦੀ ਹੈ।
ਮੰਮੀ, ਤੂੰ ਕਰਦੀ ਐ, ਤੂੰ ਸਾਡੇ ਨਾਲ ਵਿਤਕਰਾ ਰੱਖਦੀ ਐ, ਤਾਂ ਹੀ ਸਾਡੇ ਮਨ 'ਚ ਗੱਲ ਜਾਂਦੀ ਐ।
ਪੁੱਤ, ਇੱਕੇ ਢਿੱਡੋਂ ਨਿਕਲੋ ਤੁਸੀਂ, ਮੈਨੂੰ ਕੋਈ ਵਿਤਕਰਾ ਨਹੀਂ, ਕੁਛ ਨਹੀਂ, ਮੈਨੂੰ ਕੋਈ ਫਰਕ ਨਹੀਂ ਹੈਗਾ।
ਚੱਲ ਚੰਗਾ, ਭੇਜਦੀ ਆ ਉਹਨੂੰ ਮੈਂ।
ਜੇ ਭੇਜ ਦੇ।
ਇੱਧਰ ਨੂੰ ਹੋ ਜਾ ਨਾ। ਕੀ ਗੱਲ, ਕੀ ਹੋ ਗਿਆ ਹੁਣ? ਭਰਾ ਨੂੰ ਤਾਂ ਸਾਡੇ ਨੂੰ ਪਹਿਲਾਂ ਹੀ ਖਾ ਗਈ, ਹੁਣ ਕੋਈ ਹੋਰ ਮਰ ਗਿਆ? ਮਗਰਮੱਛ ਦੇ ਹੰਝੂ ਬਹਾਈ ਜਾਨੀ ਆ। ਨਾ ਮੈਨੂੰ ਐ ਦੱਸ, ਕੀ ਹੋਇਆ ਤੈਨੂੰ?
ਉਹ- ਉਹ ਦੀਦੀ ਮੇਰੇ ਨਾਲ ਲੜ ਕੇ ਗਈ ਆ ਬਹੁਤ।
ਅੱਛਾ, ਬਹੁਤ ਹਾਰ ਪਾਉਣੀ ਆ ਨਾ ਤੂੰ ਉਹਨਾਂ ਦੇ।
ਪਰ ਮੈਂ ਤਾਂ ਕੁਝ ਕਰਿਆ ਵੀ ਨਹੀਂ ਹੈਗਾ।
ਗੱਲ ਸੁਣ ਲੈ ਮੇਰੀ, ਤੈਨੂੰ ਮੰਮੀ ਬੁਲਾ ਰਹੀ ਆ, ਜਾ ਉਹਦੇ ਕੋਲ ਵਗ ਜਾ।
ਠੀਕ ਹੈ, ਜਾਨੀ ਆ।
ਨਾਲੇ ਇੱਕ ਗੱਲ ਹੋਰ, ਜੇ ਮੰਮੀ ਨੂੰ ਤੈਨੇ ਕੁਛ ਵੀ ਦੱਸਿਆ ਨਾ, ਮਾੜੀ ਜਿਹੀ ਵੀ ਭਣਕ ਲੱਗ ਗਈ ਨਾ ਮੰਮੀ ਨੂੰ, ਤਾਂ ਆਪਦਾ ਹਿਸਾਬ ਲਾ ਲਈ ਤੇਰੇ ਨਾਲ ਬਣਦੀ ਕੀ ਆ।
ਨਹੀਂ ਦੱਸਦੀ, ਮੈਨੂੰ ਪਤਾ ਵੀ ਉਹਨਾਂ ਦੀ ਤਬੀਅਤ ਖਰਾਬ ਆ। ਜੇ ਮੈਂ ਕੋਈ ਗੱਲ ਉਹਨਾਂ ਨੂੰ ਦੱਸੂਗੀ ਤਾਂ ਜ਼ਿਆਦਾ ਬਿਮਾਰ ਹੋ ਜਾਣਗੇ।
ਓ।
ਤੇ ਮੈਨੂੰ ਉਹਨਾਂ ਦੀ ਤੁਹਾਡੇ ਨਾਲੋਂ ਜ਼ਿਆਦਾ ਫਿਕਰ ਹੈ।
ਅੱਛਾ ਜੀ, ਪਤਾ ਹੀ ਹੈ ਵੀ ਤੈਨੂੰ ਕਿੰਨੀ ਕੁ ਮੰਮੀ ਦੀ ਫਿਕਰ ਹੈਗੀ ਆ ਤੇ ਕਿੰਨੀ ਕੁ ਨਹੀਂ, ਔਰ ਇਹ ਵੀ ਮੈਂ ਚੰਗੀ ਤਰ੍ਹਾਂ ਜਾਣਦੀ ਵੀ ਤੈਨੂੰ ਫਿਕਰ ਹੈਗੀ ਕਾਹਤੋਂ ਆ।
ਚਲੋ, ਮੈਂ ਜਾਨੀ ਆ।
ਅੱਖਾਂ ਜਿਹੀਆਂ ਸਾਫ਼ ਕਰਕੇ ਜਾ ਆਪਦੀਆਂ, ਡਰਾਮੇ ਕਰਨ ਦੀ ਲੋੜ ਨਹੀਂ ਹੈਗੀ, ਵਾਧੂ ਦੀ ਸਿੰਪਥੀ ਭਾਲਦੀ ਆ ਤੂੰ।
ਹਾਂ।
ਦੇਖ ਤਾਂ ਸਹੀ, ਕੱਲ ਦੀ ਭੂਤਨੀ ਸਿਵਿਆਂ ਚ ਅੱਧ ਮਗਰਮੱਛ ਦੇ ਹੰਝੂ ਦਿਖਾ ਦਿਖਾ ਕੇ ਨਾ ਮੰਮੀ ਨੂੰ ਇਹਨੇ ਆਪਦੇ ਮਗਰ ਲਾ ਰੱਖਿਆ। ਕੋਈ ਗੱਲ ਨਹੀਂ, ਕਿਸੇ ਦਿਨ ਸਮਾਰ ਕੇ ਹੀ ਕੱਢੂੰਗੀ।
ਸੁਣਦੀ ਨਹੀਂ ਓਏ? ਸੁਣ ਵੀ ਲੈ ਗੱਲ ਕਿਸੇ ਦੀ, ਕੋਈ ਬੋਲ ਮਾਰਦਾ, ਖੜਕਾ ਕਰੀ ਜਾਨੀ ਐ, ਭਾਂਡੇ ਭੰਨੀ ਜਾਨੀ ਐ।
ਹੋਰ ਕੀ ਕਰਾਂ? ਤੇਰੇ ਤੋਂ ਤਾਂ ਮੈਨੂੰ ਆਹੀ ਉਮੀਦ ਸੀ, ਤੇ ਮੈਂ ਭਾਂਡੇ ਵੀ ਨਹੀਂ ਭੰਨ ਸਕਦੀ।
ਕੀ ਗੱਲ ਹੋ ਗਈ ਹੁਣ? ਦੱਸ ਦੇ ਕੀ ਹੋ ਗਿਆ?
ਨਾ ਤੂੰ ਜਾਣਦਾ ਨਹੀਂ ਕਿਸੇ ਗੱਲ ਨੂੰ, ਤੂੰ ਐਡਾ ਭੋਲਾ ਕਾਹਤੋਂ ਬਣਦਾ ਹੈ? ਮੈਂ ਸਭ ਜਾਣਦੀ ਆ, ਤੂੰ ਨਾ ਦੋਨੇ ਹੱਥਾਂ 'ਚ ਲੱਡੂ ਰੱਖਣ ਨੂੰ ਫਿਰਦਾ, ਹੋਰ ਕੋਈ ਗੱਲ ਨਹੀਂ।
ਤੇਰੇ ਮਨ 'ਚ ਨਾ ਵਹਿਮ ਪੈ ਗਿਆ ਵਹਿਮ, ਇਹੀ ਜੀ ਗੱਲ ਹੀ ਨਹੀਂ ਹੈਗੀ ਕੋਈ ਯਾਰ, ਜੇ ਤੂੰ ਸੋਚਣ ਲੱਗ ਰਹੀ ਐ।
ਵਹਿਮ ਕਿਉਂ ਪੈ ਗਿਆ? ਇੱਕ ਗੱਲ ਨਾ ਮੇਰੀ ਚੰਗੀ ਤਰ੍ਹਾਂ ਸੁਣ ਲਓ, ਆਪਦੇ ਖਾਨੇ ਪਾ ਲਓ, ਜੇ ਅੱਜ ਤੋਂ ਬਾਅਦ ਮੈਂ ਤੁਹਾਨੂੰ ਦੋਨਾਂ ਨੂੰ ਇਕੱਠਿਆਂ ਬੈਠਿਆਂ ਦੇਖ ਲਿਆ ਨਾ, ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ, ਨਾ ਉਹ ਬਚਣੀ ਆ ਤੇ ਨਾ ਤੂੰ।
ਮੇਰੀ ਗੱਲ ਸੁਣ ਓਏ, ਮੈਂ ਤਾਂ ਉਹਨੂੰ ਦੇਖਦਾ ਸੀ ਬੜਿਆ ਕੇ ਵੀ ਉਹਦੇ ਮਨ 'ਚ ਕੀ ਹੈ, ਉਹਦੇ ਦਿਲ ਦੀ ਗੱਲ ਪੁੱਛਣ ਨੂੰ ਫਿਰਦਾ ਸੀ ਮੈਂ, ਆਹ ਗੱਲ ਤੀ ਯਾਰ।
ਮੈਂ ਨਿਆਣੀ ਨਹੀਂ, ਮੈਂ ਤੈਨੂੰ ਬਾਰ-ਬਾਰ ਕਹਿੰਦੀ ਆ, ਮੈਂ ਇਸੇ ਘਰ 'ਚ ਹੀ ਰਹਿੰਦੀ ਆ, ਇਸ ਦੁਨੀਆ 'ਚ ਹੀ ਰਹਿੰਦੀ ਆ। ਮੈਂ ਲੱਛਣ ਮੈਂ ਉਹਦੇ ਵੀ ਜਾਣਦੀ ਆ ਤੇ ਤੇਰੇ ਵੀ ਜਾਣਦੀ ਆ।
ਬਖਸ਼ ਦੇ, ਬਖਸ਼ ਦੇ। ਆ ਘਰ ਦੇ ਭਾਂਡੇ ਜਿਹੜੇ ਰਹਿੰਦੇ ਨਾ ਪੰਜ ਸੱਤ, ਕਿਉਂ ਭੰਨਣ ਲੱਗੀਆਂ, ਰਹਿਣ ਦੇ। ਨਾਲੇ ਮੈਨੂੰ ਬਸ ਹੁਣ ਕੀ ਕਹਾਂ ਮੈਂ ਤੈਨੂੰ, ਕੀ ਕਹਾਂ? ਮੈਂ ਪਿੰਡ 'ਚ ਜਾਇਆ ਵਾਂ, ਐਂ ਬੋਲ ਮਾਰਿਆ ਤੈਨੂੰ, ਜੇ ਸੁਣਨ ਦੀ ਗੱਲ ਵਧੀਆ ਰਹਿੰਦੀ, ਘੱਟੋ ਘੱਟ ਮੈਨੂੰ ਤਾਂ ਨਾ ਚਾਰ ਗੱਲਾਂ ਸੁਣਾਉਂਦੀ। ਜਾਇਆ ਵਾਂ ਪਿੰਡ 'ਚ, ਮਗਰੋਂ ਲੜੀ ਨਾ ਕਿਸੇ ਨਾਲ ਕਦੇ, ਜੰਗ ਲਾ ਲੈ ਮਗਰੋਂ।
ਦੇਖ ਤਾਂ ਸਹੀ, ਬੋਤੀ ਮੋੜ ਘੋੜ ਕੇ ਕਹਿੰਦਾ ਉਸੇ ਬੋੜ ਥੱਲੇ ਜਾਂਦਾ ਹੋਇਆ ਫੇਰ ਇਸ਼ਾਰਾ ਦੇ ਗਿਆ, ਅਖੇ ਲੜੀ ਨਾ ਮਗਰੋਂ, ਮੈਂ ਪਿੰਡ 'ਚ ਜਾਇਆ ਵਾਂ। ਵੀ ਪਲੇਕ ਪੈਣਿਆ, ਸਿੱਧਾ ਸਿੱਧਾ ਕਹਿ ਨਾ ਵੀ ਉਹਦੇ ਨਾਲ ਨਾ ਬੋਲੀ, ਉਹਦੇ ਨਾਲ ਨਾ ਲੜ ਪਈ, ਸਿੱਧਾ ਕਹਿ ਕੇ ਜਾ, ਫੇਰ ਮੈਂ ਦੱਸੂ ਵੀ ਕੀ ਭਾਅ ਵੇਖਦੀ ਆ। ਇਹ ਤਾਂ ਮਈ ਨਰਮਾ ਜਿਹੜੀ ਇਸ ਘਰ 'ਚ ਕੱਟੀ ਜਾਨੀ ਆ। ਜੇ ਕੋਈ ਹੋਵੇ ਹੋਰ ਨਾ ਅਗਲੀ ਲਾ ਕੇ ਨਾਲ ਦੀ ਨਾਲ ਕਚਹਿਰੀਆਂ 'ਚ ਪਰਚਾ ਤੇ ਅੱਧ ਵੰਡਾ ਕੇ ਤੁਰਦੀ ਲੱਗੇ, ਤੇ ਨਾਲ ਤੇਰੇ ਵਰਗੇ ਦੀ ਧਰਨਾ ਜੇ ਟਿਕਾਣੇ। ਮੈਂ ਇੱਥੇ ਗੋਲੀ ਦੇ ਮਾਂਜ ਲੋ, ਮੇਰੇ ਤੋਂ ਨਹੀਂ ਮਾਂਜੇ ਜਾਂਦੇ, ਨੌਕਰ ਆ ਮੈਂ ਤੁਹਾਡੀ।
ਧੀਏ, ਸੱਚੀ ਗੱਲ ਦੱਸ, ਤੈਨੂੰ ਮੇਰੀ ਸਹੁੰ ਲੱਗੀ, ਤੈਨੂੰ ਤਾਂ ਨਹੀਂ ਕੁਛ ਕਿਹਾ ਉਹਨਾਂ ਨੇ?
ਨਹੀਂ ਨਹੀਂ ਮੰਮੀ, ਮੈਨੂੰ ਤਾਂ ਉਹਨਾਂ ਨੇ ਕੀ ਕਹਿਣਾ।
ਪਰ ਪੁੱਤ, ਤੇਰਾ ਚਿਹਰਾ ਦੱਸਦਾ ਮੈਨੂੰ।
ਹ- ਨਾ ਮੰਮੀ, ਇੱਦਾਂ ਤਾਂ ਕੋਈ ਗੱਲ ਨਹੀਂ ਹੈਗੀ। ਬਸ ਉਹਨਾਂ ਦੋਨਾਂ ਨੂੰ ਮੈਂ ਇਕੱਠਿਆਂ ਨੂੰ ਦੇਖ ਕੇ ਨਾ ਥੋੜ੍ਹਾ ਜਿਹਾ ਮੇਰਾ ਮਨ ਭਰ ਆਇਆ ਸੀਗਾ ਤੇ ਮੈਨੂੰ ਤੁਹਾਡੇ ਮੁੰਡੇ ਦੀ ਯਾਦ ਆਉਣ ਲੱਗ ਗਈ, ਬਸ ਇਕੱਲਾਪਨ ਜਿਹਾ ਮਹਿਸੂਸ ਹੋਣ ਲੱਗ ਗਿਆ ਸੀ।
ਕੀ ਕਰੀਏ ਧੀਏ, ਉਹਨੂੰ ਤਾਂ ਆਪਾਂ ਹੁਣ ਮੋੜ ਕੇ ਲਿਆ ਨਹੀਂ ਸਕਦੇ, ਢਿੱਡ ਤਾਂ ਮੇਰਾ ਵੀ ਬਥੇਰਾ ਮੱਚਦਾ ਹੈ।
ਲਿਆ ਤਾਂ ਸਕਦੇ ਨਹੀਂ ਮੰਮੀ। ਜੇ ਤੁਸੀਂ ਗੁੱਸਾ ਨਾ ਕਰੋ, ਮੈਂ ਤੁਹਾਨੂੰ ਇੱਕ ਗੱਲ ਕਵਾਂ?
ਹਾਂ ਪੁੱਤ, ਦੱਸ।
ਮੈਂ ਕਹਿੰਦੀ ਸੀ ਮੈਂ ਥੋੜ੍ਹੇ ਕੁ ਦਿਨ ਆਪਣੀ ਮਾਸੀ ਕੋਲ ਲਾ ਆਵਾਂ, ਨਾਲੇ ਮੇਰਾ ਮਨ ਹੋਰ ਹੋ ਜਾਊਗਾ।
ਨੀ ਧੀਏ, ਆ ਥੋੜੇ ਦਿਨ ਤਾਂ ਹੋਏ ਨੇ ਤੇਰੀ ਮਾਸੀ ਨੂੰ ਆ ਕੇ ਗਏ ਨੂੰ। ਨਾਲੇ ਪੁੱਤ, ਮੈਂ ਤੋਰ ਤਾਂ ਦੇਵਾਂ, ਤੈਨੂੰ ਪਤਾ ਹੈ ਤੇਰੀ ਭਾਈ ਤੇ ਭਰਜਾਈ ਦਾ ਨਾ ਸੁਭਾਅ ਠੀਕ ਨਹੀਂ ਹੈਗਾ।
ਫਿਰ ਕੀ ਹੋ ਗਿਆ ਮੰਮੀ, ਇੱਥੇ ਰਹਿ ਕੇ ਵੀ ਤਾਂ ਮੈਂ ਪੁੱਠੀਆਂ ਸਿੱਧੀਆਂ ਗੱਲਾਂ ਸੁਣਦੀ ਹਾਂ, ਉਹੀ ਉੱਥੇ ਰਹਿ ਕੇ ਸੁਣ ਲੂੰਗੀ। ਪਰ ਚੱਲ ਐਂ ਆ, ਮੇਰਾ ਥੋੜ੍ਹਾ ਜਿਹਾ ਮਨ ਲੱਗ ਜੂਗਾ ਉੱਥੇ ਜਾ ਕੇ। ਮੈਂ ਸੋਚਿਆ ਵੀ ਚੱਲ ਜਾ ਆਉਂਦੀ ਹਾਂ, ਨਾਲੇ ਇੱਥੇ ਕੁਛ ਲੋਕ ਖੁਸ਼ ਰਹਿਣਗੇ ਮੇਰੇ ਜਾਏ 'ਤੇ।
ਪੁੱਤ, ਇਹ ਤਾਂ ਖੁਸ਼ ਹੋ ਜਾਣਗੇ ਤੈਨੂੰ ਤੋਰ ਕੇ, ਪਰ ਮੈਂ ਨਹੀਂ ਖੁਸ਼। ਬਾਕੀ ਗੱਲ ਰਹੀ ਪੁੱਤ ਤੇਰੀ ਮਾਸੀ ਦੀ, ਪਹਿਲਾਂ ਤਾਂ ਨਾ ਤੂੰ ਵਿਕਰਮ ਨਾਲ ਜਾਂਦੀ ਹੁੰਦੀ ਸੀ ਪੁੱਤ, ਹੁਣ ਮੈਂ ਤੈਨੂੰ ਕੱਲੀ ਨੂੰ ਕਿਵੇਂ ਤੋਰਦਾ? ਤੈਨੂੰ ਪਤਾ ਹੈ ਪੁੱਤ, ਜ਼ਬਾਨ ਤੇ ਪੁੱਤ ਨੂੰ ਬਾਹਰ ਕੱਢਣਾ ਬਹੁਤ ਮੁਸ਼ਕਲ ਹੈ, ਲੋਕਾਂ ਦਾ ਮੂੰਹ ਨਹੀਂ ਫੜਿਆ ਜਾਂਦਾ ਹੁੰਦਾ, ਲੋਕ ਕੀ ਕੀ ਗੱਲਾਂ ਕਰਦੇ ਨੇ।
ਮੰਮੀ, ਲੋਕਾਂ ਦੀ ਤਾਂ ਮੈਨੂੰ ਪਰਵਾਹ ਨਹੀਂ ਹੈਗੀ, ਪਰ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਮੇਰੇ 'ਤੇ ਭਰੋਸਾ ਨਹੀਂ ਕਰਦੇ ਹੈਗੇ? ਤੇ ਨਾਲੇ ਵੈਸੇ ਵੀ ਮੈਂ ਲੋਕਾਂ ਤੋਂ ਕੀ ਲੈਣਾ।
ਧੀਏ, ਇਹ ਕਿਹੜੀ ਗੱਲ ਕਰਦੀ ਐ, ਮੈਨੂੰ ਤਾਂ ਨਾ ਤੇਰੇ ਤੇ ਰੱਬ ਜਿੱਡਾ ਭਰੋਸਾ ਹੈ, ਪਰ ਪੁੱਤ ਕਰਾਂ ਕੀ, ਮੇਰਾ ਤਾਂ ਜਮੀ ਨਹੀਂ ਜੀ ਲੱਗਦਾ ਤੈਨੂੰ ਤੋਰ ਕੇ।
ਚੱਲ ਮੰਮੀ, ਕੋਈ ਗੱਲ ਨਹੀਂ, ਮੈਂ ਕਿਤੇ ਨਹੀਂ ਜਾਂਦੀ ਹੈਗੀ। ਤੇ ਤੂੰ ਮੈਨੂੰ ਐਂ ਦੱਸ, ਤੂੰ ਦਵਾਈ ਦਵਾਈ ਖਾ ਲਈ ਕਿ ਨਹੀਂ?
ਹਾਂ ਪੁੱਤ, ਕੇਰਾਂ ਲਈ ਤੀ, ਦੁਪਹਿਰ ਜਿਹੀ ਵਾਲੀ ਰਹਿ ਗਈ ਦਵਾਈ ਲੈਣ ਵਾਲੀ, ਚਲੋ ਹੁਣ ਲੈ ਲੂੰਗੀ ਮੈਂ।
ਚੱਲ ਹੁਣ ਮੈਂ ਤੁਹਾਨੂੰ ਦਵਾਈ ਦੇ ਦਿੰਦੀ ਆ, ਨਾਲ ਨਾ ਤੂੰ ਫਿਕਰ ਨਾ ਕਰ। ਮੈਨੂੰ ਕਿਸੇ ਨੇ ਕੋਈ ਗੱਲ ਨਹੀਂ ਕਹੀ ਹੈਗੀ, ਤੇ ਜੇ ਕੋਈ ਗੱਲ ਕਹੀ ਵੀ ਹੁੰਦੀ, ਮੈਂ ਤੈਨੂੰ ਤਾਂ ਆ ਕੇ ਦੱਸਦੀ ਨਾ।
ਪੁੱਤ, ਮੈਂ ਐਂ ਕਹਿਣੀ ਆ, ਮੇਰੀ ਧੀ ਬਣ ਕੇ ਮੈਥੋਂ ਕੋਈ ਗੱਲ ਨਾ ਲੁਕੋਈ। ਮੈਂ ਜਦੋਂ ਤੇਰੀ ਮਾਂ ਬਣ ਗਈ ਨਾ, ਤੂੰ ਮਾਂ ਬਣਾ ਕੇ ਗੱਲ ਦੱਸਿਆ ਕਰ ਮੈਨੂੰ।
ਨਾ ਨਾ ਮੰਮੀ, ਮੈਂ ਤੁਹਾਡੇ ਤੋਂ ਕੋਈ ਗੱਲ ਨਹੀਂ ਲੁਕਾਉਂਦੀ ਹੈਗੀ। ਤੁਸੀਂ ਟੈਨਸ਼ਨ ਫ੍ਰੀ ਹੋ ਕੇ ਨਾ ਆਰਾਮ ਨਾਲ ਪੈ ਜਾਓ ਤੇ ਆਪਣੀ ਸਿਹਤ ਦਾ ਧਿਆਨ ਰੱਖੋ। ਮੈਂ ਕਿਤੇ ਨਹੀਂ ਜਾਂਦੀ ਹੈਗੀ, ਮੈਂ ਇੱਥੇ ਹੀ ਆ।
ਚੱਲ ਠੀਕ ਹੈ ਧੀਏ।
ਹਾਂ, ਮੈਂ ਕੰਮ ਧੰਦੇ ਨਿਬੇੜ ਲਾਂ।
ਕਰ ਲੈ ਪੁੱਤ, ਕੰਮ ਕਰ ਲੈ।
ਠੀਕ ਹੈ।
ਸ਼ਾਬਾਸ਼ ਧੀਏ, ਪਰਮਾਤਮਾ ਤੈਨੂੰ ਰਾਜੀ ਖੁਸ਼ੀ ਰੱਖੇ। ਹਾਏ ਹਾਏ, ਪਰਮਾਤਮਾ ਐ ਜਿਹੀ ਨੂੰਹ ਤਾਂ ਨਾ ਹਰੇਕ ਨੂੰ ਦੇ।
ਕੀ ਗੰਦ ਪੈ ਰਿਹਾ ਯਾਰ, ਜਿਹੜੀ ਚੀਜ਼ ਜਿੱਥੇ ਪਈ ਆ ਉੱਥੇ ਹੀ ਪਈ ਹੈ। ਦੱਸ ਕੀ ਇਹ ਥੱਲੇ ਕੀ ਹੈ? ਓਹੋ, ਆ ਗਈ ਬਣੇ ਤੂੰ?
ਵੀਰੇ। ਆਵਾਜ਼ ਮਾਰ ਕੇ ਤੂੰ ਮੈਨੂੰ ਇੱਥੇ ਆ ਗਿਆ, ਮੈਂ ਤੈਨੂੰ ਉੱਧਰ ਦੇਖੀ ਜਾਨੀ ਆ।
ਉਹ ਜਾਣ ਕੇ ਆਇਆ ਮੈਂ, ਜਾਣ ਕੇ ਆਇਆ ਤਾਂ ਹੀ ਤੈਨੂੰ ਮਾਂ ਸਾਈਡ ਤੇ ਲੈ ਜਾ ਕੇ ਗੱਲ ਕਰਾਂ ਕੋਈ।
ਦੱਸ ਕੀ ਗੱਲ ਕਰਨੀ ਆ?
ਕੋਈ ਕਰ ਹੀਲਾ। ਮੇਰੀ ਗੱਲ ਸੁਣ, ਮੈਨੂੰ ਪਤਾ ਹੈ ਇਹੋ ਜਿਹੇ ਕੰਮ 'ਚ ਤੇਰਾ ਦਿਮਾਗ ਬਹੁਤ ਤੇਜ਼ ਹੈ, ਕੋਈ ਹੀਲਾ ਕਰ।
ਹੀਲਾ ਕੀ ਕਰਾਂ ਮੈਂ? ਆਈ ਤਾਂ ਇਹੀ ਸੋਚ ਕੇ ਸੀ ਵੀ ਚਲ ਕੋਈ ਹੀਲਾ ਕਰੂੰਗੀ, ਮੰਮੀ ਨੂੰ ਸਮਝਾਉਂਗੀ, ਪਰ ਉਹ ਤਾਂ ਸਮਝਣ ਨੂੰ ਤਿਆਰ ਹੀ ਨਹੀਂ ਹੈਗੀ।
ਕਿਹੜਾ ਹੀਲਾ?
ਆਹੀ ਮਨੂ ਦਾ ਰਿਸ਼ਤਾ ਕਰਵਾਉਂਦੀ ਸੀ ਮੈਂ ਤਾਂ।
ਤੂੰ ਬੌਲੀ ਹੋ ਰਹੀ ਹੈ, ਦਿਮਾਗ ਹਿੱਲ ਗਿਆ ਤੇਰਾ? ਕੀ ਗੱਲਾਂ ਕਰਦੀ ਆਂ ਤੂੰ ਇਹ? ਤੂੰ ਆਪਦੇ ਪੈਰ ਤੇ ਆਪ ਕਹਾੜਾ ਮਾਰਨ ਲੱਗ ਰਹੀ ਹੈ। ਮੇਰੀ ਗੱਲ ਸੁਣ, ਜਿਹਦਾ ਰਿਸ਼ਤਾ ਹੋ ਗਿਆ, ਵਿਆਹ ਹੋ ਗਿਆ, ਆਪਦੀ ਸਿੱਧੀ ਜ਼ਮੀਨ ਕੜਕ ਨੇ ਵੇਚ ਜੂਗੇ।
ਹਾਏ ਹਾਏ ਵੀਰੇ, ਮੈਂ ਜਿਨ੍ਹਾਂ ਦੇ ਰਿਸ਼ਤਾ ਕਰਵਾ ਰਹੀ ਹਾਂ ਨਾ, ਉਹਨਾਂ ਨੂੰ ਜ਼ਮੀਨ ਜਾਇਦਾਦ ਦਾ ਕੋਈ ਲਾਲਚ ਨਹੀਂ, ਆਪੇ ਬਥੇਰੇ ਪੈਸੇ ਵਾਲੇ ਨੇ ਉਹ। ਉਹਨਾਂ ਨੂੰ ਤਾਂ ਬਸ ਕੁੜੀ ਚਾਹੀਦੀ ਹੈ ਵੀ ਸਾਡੇ ਜਵਾਕ ਜੱਲੇ ਸਾਂਭ ਲੇ, ਘਰ-ਬਾਰ ਸੰਭਾਲ ਲੇ। ਇਹੋ ਜਿਹੀ ਤਾਂ ਇੰਨੀ ਕੁ ਹੈਗੀ ਹੈ ਦੇਖਣ ਜੋਗੀ, ਇਹ ਪਸੰਦ ਕਰ ਲੈਣਗੇ ਇਹਨੂੰ।
ਦੇਖ ਲੈ ਭਾਈ, ਫਿਰ ਤਾਂ ਠੀਕ ਹੈ ਗੱਲ, ਕਦੇ ਬਾਅਦ ਚ ਨਾ ਉਹ ਕੰਮ ਕਰ ਦੇਣ।
ਉਹ ਕੋਈ ਕੰਮ ਨਹੀਂ ਕਰਦੇ ਹੈਗੇ, ਉਹ ਮੇਰੀ ਜ਼ਿੰਮੇਵਾਰੀ ਆ ਉਹ।
ਬਸ ਠੀਕ ਹੈ ਫਿਰ ਫਿਰ ਹੋਰ ਕੀ ਚਾਹੀਦਾ ਆਪਾਂ ਨੂੰ? ਪਰ ਜੂੜ ਬੜੂ ਖੜਾ ਛੁੜੂ ਆਪਣਾ।
ਪਰ ਇੱਕ ਪ੍ਰੋਬਲਮ ਆ।
ਕੀ?
ਅਮਨ ਦੇ ਪਿੱਛੇ ਲੱਗੀ ਫਿਰਦੀ ਹੈ, ਇਹਨੇ ਹਾਂ ਕਿੱਥੋਂ ਕਰਨੀ ਆ?
ਇਹ ਤਾਂ ਗੱਲ ਤੇਰੀ ਸਹੀ ਹੈ ਭੈਣੇ, ਫਿਰ ਹੁਣ ਕੀ ਕਰਿਆ ਜਾਵੇ? ਕੋਈ ਹੱਲ ਕਰ। ਗੱਲ ਤਾਂ ਤੇਰੀ ਜਮੀ ਪੱਕੀ ਹੈ, ਆਮਨ ਦੇ ਤਾਂ ਮਗਰ ਲੱਗ ਰਹੀ ਹੈ ਇਹ।
ਵੀਰੇ, ਆਪਾਂ ਨੂੰ ਕੁਛ ਇਹੋ ਜਿਹਾ ਕਰਨਾ ਪੈਣਾ ਵੀ ਜਿਹੜਾ ਇਹਨੂੰ ਮਜਬੂਰ ਕਰ ਦੇ ਵੀ ਆਪਣੀ ਗੱਲ ਇਹਨੂੰ ਮੰਨਣੀ ਓ ਪਵੇ।
ਕੀ ਕਰੀਏ ਇਹ ਜਿਹਾ? ਚੱਲ ਕੁਛ ਸੋਚਦੇ ਹਾਂ ਫਿਰ ਆਪਾਂ, ਤੂੰ ਵੀ ਸੋਚ, ਮੈਂ ਵੀ ਸੋਚਦਾ। ਨਾਲੇ ਨਾ ਉਹ ਬੰਦੇ ਨਾਲ ਗੱਲ ਕਰਕੇ ਰੱਖ, ਜੇ ਕੰਮ ਬਣ ਗਿਆ ਤਾਂ ਨਾਲ ਦੀ ਨਾਲ ਰੱਸਾ ਲਪੇਟ ਦਾਂਗੇ।
ਕੋਈ ਗੱਲ ਨਹੀਂ, ਤੂੰ ਉਹਨਾਂ ਦੀ ਜਮਾ ਫਿਕਰ ਨਾ ਕਰ, ਉਹ ਤਾਂ ਮੇਰੇ ਹੱਥ ਥੱਲੇ ਹੀ ਨੇ।
ਨਾਲੇ ਮਾਂ ਵੀ ਆਪਦੇ ਮੂੰਹੋਂ ਕਹਿਣ ਲੱਗ ਰਹੀ ਤੀ, ਕਹਿੰਦੀ ਵਿਆਹ ਕਰਨਾ ਤਾਂ ਵਿਆਹ ਕਰਨਾ ਹੈ, ਆਪਾਂ ਨੂੰ ਹੋਰ ਕੀ ਚਾਹੀਦਾ ਹੈ?
ਫਿਰ ਤਾਂ ਜਮੀ ਤਾਣੀ ਲੋਟ ਆ ਜੂ ਆਪਣੀ।
ਹਾਂ, ਮੈਂ ਤੈਨੂੰ ਤਾਂ ਹੀ ਕਹਿਣਾ, ਆਹ ਤਾਂ ਵਧੀਆ ਰਸਤਾ ਹੈ, ਬਾਕੀ ਨਾ ਕੰਮ ਬਣ ਜੇ, ਬੰਦੇ ਹੱਥੋਂ ਨਾ ਨਿਕਲਣ ਦੇ ਦੀ।
ਨਹੀਂ ਨਿਕਲਦੇ ਹੈਗੇ, ਬਸ ਤੂੰ ਮਾੜਾ ਜਿਹਾ ਕੁਛ ਸੋਚ ਕੇ ਰੱਖੀ। ਚੱਲ ਮੈਂ ਚੱਲਦੀ ਹਾਂ, ਚੰਗਾ।
ਚੱਲ ਚੱਲ ਵਗ ਜਾ, ਕਦੇ ਕੋਈ ਆ ਜੇ ਫਿਰ ਪੰਗਾ ਪੈ ਜੇ, ਕਹਿਣਗੇ ਖੜੇ ਗੱਲਾਂ ਕਰਦੇ ਤੇ।
ਚੱਲ ਆਹ ਤਾਂ ਕੰਮ ਬਣ ਜੂ, ਗੱਲ ਬਣ ਜੂ ਜਮੀ। ਜਿਹਦਾ ਵਿਆਹ ਹੋ ਗਿਆ ਨਾ, ਜ਼ਮੀਨ ਇੱਥੇ ਹੀ ਰਹਿ ਜੂ। ਗੱਲਬਾਤ ਸਮਾਰ ਕੇ ਖੋਲ ਕੇ ਉਹਨਾਂ ਨਾਲ ਨਜ਼ਾਰੇ ਆ ਜੂ। ਸਾਰੀ ਉਮਰ ਦਾ ਦੱਦ ਲੱਗੀ ਹੋਈ ਹੈ, ਖਹਿੜਾ ਛੁੱਟ ਜੂਗਾ। ਹੁਣ ਸੋਚਦਾ ਕੋਈ ਕੀ ਕਰੀਏ ਜਿਹੜਾ ਇਹ ਨਾ ਸਾਡੀ ਹਰ ਗੱਲ ਮੰਨੇ। ਕੁਛ ਨਾ ਕੁਛ ਤਾਂ ਸੋਚਣਾ ਪਊਗਾ, ਗੇਮ ਤਾਂ ਕੋਈ ਖੇਡਣੀ ਪਊਗੀ ਗੁਰੀ। ਦੇਖਦੇ ਹਾਂ ਕੀ ਬਣਦਾ।